ਹਾਂਜੀ ਦੋਸਤੋ, ਇੱਕ ਵਾਰ ਕਹਿੰਦੇ ਇੱਕ ਪਿੰਡ ਦੇ ਵਿੱਚ ਕੋਈ ਕਿਸਾਨ ਰਹਿੰਦਾ ਸੀ, ਜਿਹਦਾ ਘਰ ਆ ਉਹ ਥੋੜ੍ਹਾ ਜਿਹਾ ਮਤਲਬ ਪਾਸੇ ਸੀ, ਪਿੰਡ ਤੋਂ ਦੂਰ ਸੀ, ਜਿਹਦੇ ਕਰਕੇ ਉਹਨੂੰ ਜਿਹੜਾ ਪਾਣੀ ਆ ਉਹ ਕਿਤੋਂ ਦੂਰੋਂ ਲਿਆਉਣਾ ਪੈਂਦਾ ਸੀ। ਤਾਂ ਉਹਨੇ ਕੀ ਕਰਿਆ, ਦੋ ਘੜੇ ਇੱਕ ਸੋਟੀ ਦੇ ਨਾਲ ਬੰਨ੍ਹ ਲਏ, ਯਾਨੀ ਕਿ ਆਪਦੇ ਮੋਢੇ ਦੇ ਉੱਪਰ ਸੋਟੀ ਰੱਖ ਕੇ ਉਹਦੇ ਨਾਲ ਦੋ ਤੌੜੇ ਜਾਂ ਘੜੇ ਬੰਨ੍ਹੇ ਹੁੰਦੇ ਸੀ। ਤਾਂ ਰੋਜ਼ਾਨਾ ਉਹ ਥੋੜ੍ਹੀ ਦੂਰ ਜਾਂਦਾ, ਕਿਲੋਮੀਟਰ ਜਾਂ 2 ਕਿਲੋਮੀਟਰ ਜਾਂਦਾ ਤੇ ਉੱਥੋਂ ਉਹ ਪਾਣੀ ਲੈ ਕੇ ਆਪਦੇ ਘਰ ਵਾਸਤੇ ਆਉਂਦਾ ਸੀ। ਉਹਦਾ ਰੋਜ਼ਾਨਾ ਦਾ ਕੰਮ ਸੀ। ਤਾਂ ਉਹਦੇ ਕੋਲ ਜਿਹੜੇ ਦੋ ਘੜੇ ਸੀ, ਉਹਨਾਂ ਦੇ ਵਿੱਚੋਂ ਇੱਕ ਤਾਂ ਸਾਬਤਾ ਸੀਗਾ ਤੇ ਜਿਹੜਾ ਦੂਜਾ ਘੜਾ ਸੀ ਉਹਦੇ ਵਿੱਚ ਤੇੜ ਸੀ, ਯਾਨੀ ਕਿ ਉਹ ਤਿੜਕਿਆ ਹੋਇਆ ਸੀ। ਤਾਂ ਜਦੋਂ ਉਹ ਕਿਸਾਨ ਦੂਰੋਂ ਪਾਣੀ ਲੈ ਕੇ ਆਉਂਦਾ ਤਾਂ ਇੱਕ ਘੜਾ ਤਾਂ ਪੂਰਾ ਉਹਦੇ ਕੋਲੇ ਘਰੇ ਪਹੁੰਚ ਜਾਂਦਾ ਤੇ ਦੂਜਾ ਜਿਹੜਾ, ਜਿਹੜੇ ਘੜੇ ਦੇ ਵਿੱਚ ਤੇੜ ਸੀ ਉਹਦੇ ਵਿੱਚੋਂ ਪਾਣੀ ਸਿਮਦਾ ਆਉਂਦਾ, ਥੋੜ੍ਹਾ ਥੋੜ੍ਹਾ ਪਾਣੀ ਨਿਕਲਦਾ ਆਉਂਦਾ ਤੇ ਉਹ ਘੜਾ ਘਰੇ ਆਉਂਦਾ ਉਹ ਅੱਧਾ ਹੀ ਰਹਿ ਜਾਂਦਾ ਸੀ। ਤਾਂ ਕਾਫੀ ਟਾਈਮ, ਮਤਲਬ ਸਾਲ 2 ਸਾਲ ਉਹ ਕਿਸਾਨ ਇਸ ਤਰ੍ਹਾਂ ਚੱਲਦਾ ਰਿਹਾ ਕੰਮ ਰੋਜ਼ਾਨਾ ਹੀ। ਤਾਂ ਇੱਕ ਦਿਨ ਜਿਹੜੇ ਉਹ ਦੋਨੇ ਘੜੇ ਸੀ, ਤਾਂ ਜਿਹੜਾ ਘੜਾ ਕਹਿੰਦੇ ਵੀ ਭਰਿਆ ਹੋਇਆ ਘੜਾ ਸੀ, ਉਹ ਆਪਣੇ ਆਪ ਤੇ ਬੜਾ ਉਹਨੂੰ ਵੀ ਇਸ ਤਰ੍ਹਾਂ ਦਾ ਮਾਣ ਸੀ ਵੀ ਮੈਂ ਤਾਂ ਜਿੰਨਾ ਪਾਣੀ ਕਿਸਾਨ ਉੱਥੋਂ ਪਾਉਂਦਾ ਓਨਾ ਘਰੇ ਲਿਆ ਦਿੰਦਾ। ਤੇ ਜਿਹੜਾ ਦੂਜਾ ਸੀ ਉਹ ਉਹਦੇ ਵਿੱਚ ਤੇੜ ਸੀ। ਉਹਨੂੰ ਇਸ ਗੱਲ ਦੀ ਨਿਰਾਸ਼ਾ ਸੀ ਵੀ ਇਹ ਵਿਚਾਰਾ ਕਿਸਾਨ ਆ, ਦੇਖੋ ਵੀ ਇੰਨੀ ਦੂਰੋਂ ਪਾਣੀ ਲੈ ਕੇ ਆਉਂਦਾ, ਵੀ ਮੈਂ ਇਹਦੀ ਸਹੀ ਮਦਦ ਨਹੀਂ ਕਰ ਸਕਦਾ, ਵੀ ਜਿੰਨਾ ਇਹ ਪਾਣੀ ਲਿਆਉਂਦਾ ਵੀ ਘਰੇ ਆਉਂਦਾ ਆਉਂਦਾ ਤਾਂ ਅੱਧਾ ਹੀ ਰਹਿ ਜਾਂਦਾ, ਵੀ ਮੇਰੇ ਚੋਂ ਮਤਲਬ ਇਹ ਕਮੀ ਆ, ਵੀ ਮੇਰਾ ਜਿੰਨਾ ਮੈਂ ਉੱਥੋਂ ਲੈ ਕੇ ਆਉਣਾ ਓਨਾ ਪਾਣੀ ਇਹਨੂੰ ਪੂਰਾ ਨਹੀਂ ਦੇ ਸਕਦਾ। ਤਾਂ ਉਹਨੇ ਸੋਚਿਆ ਵੀ ਕਿਉਂ ਨਾ ਕਿਸਾਨ ਨਾਲ ਗੱਲ ਕੀਤੀ ਜਾਵੇ। ਤਾਂ ਉਸ ਘੜੇ ਨੇ ਉਸ ਕਿਸਾਨ ਨੂੰ ਕਿਹਾ, ਕਹਿੰਦਾ ਵੀ ਮੈਂ ਮਾਫੀ ਚਾਹੁੰਦਾ, ਕਹਿੰਦਾ ਵੀ ਜਿੰਨੀ ਤੂੰ ਮਿਹਨਤ ਕਰਦਾ ਪਾਣੀ ਲਿਆਉਣਾ, ਵੀ ਮੈਂ ਉਨੀ ਤੇਰੀ ਮਦਦ ਨਹੀਂ ਕਰ ਸਕਦਾ, ਵੀ ਯਾਨੀ ਕਿ ਉੱਥੋਂ ਤੂੰ ਘੜੇ ਭਰ ਕੇ ਲਿਆਉਣਾ, ਦੂਜਾ ਘੜਾ ਤਾਂ ਪੂਰੇ ਦਾ ਪੂਰਾ ਆ ਜਾਂਦਾ ਤੇ ਮੇਰੇ ਵਿੱਚ ਜਿਹੜਾ ਪਾਣੀ ਉਹ ਤੇੜ ਹੋਣ ਕਰਕੇ ਸਿਮਦਾ ਰਹਿੰਦਾ ਤੇ ਘਰੇ ਆਉਂਦਾ ਪਾਣੀ ਜਿਹੜਾ ਉਹ ਅੱਧਾ ਹੀ ਰਹਿ ਜਾਂਦਾ। ਤਾਂ ਕਿਸਾਨ ਕਹਿੰਦਾ, ਉਹਨੇ ਮਤਲਬ ਜ਼ਿਆਦਾ ਕੁਛ ਨਾ ਬੋਲਿਆ। ਉਹ ਕਹਿੰਦਾ ਵੀ ਤੂੰ ਕੱਲ੍ਹ ਨੂੰ ਆਉਂਦਾ ਰਾਹ ਦੇ ਵਿੱਚ ਜਿਹੜੇ ਫੁੱਲ ਲੱਗੇ ਆ ਨਾ, ਉਹਨਾਂ ਵੱਲ ਦੇਖੀਂ। ਤਾਂ ਅਗਲੇ ਦਿਨ ਫੇਰ ਗਏ, ਤਾਂ ਉਸੇ ਤਰ੍ਹਾਂ ਉਹਨੇ ਦੋਨੇ ਤੌੜੇ ਭਰੇ ਘੜੇ ਤੇ ਘਰ ਨੂੰ ਰਸਤੇ ਦੇ ਵਿੱਚ ਆਈ ਜਾਂਦਾ। ਤਾਂ ਉਹ ਜਿਹੜਾ ਘੜਾ ਸੀ ਉਹ ਫੁੱਲਾਂ ਵੱਲ ਵੇਖਦਾ ਆ, ਉਹਦੀ ਮਤਲਬ ਰੂਹ ਨੂੰ ਸ਼ਾਂਤੀ ਆਈ, ਕਿਉਂਕਿ ਫੁੱਲ ਸੋਹਣੇ ਹੁੰਦੇ ਆ। ਉਹ ਜਦੋਂ ਫੇਰ ਘਰੇ ਆ ਗਏ ਤਾਂ ਉਹਨੇ ਫੇਰ ਕਿਸਾਨ ਨੂੰ ਕਿਹਾ, ਕਹਿੰਦਾ ਵੀ ਮੈਂ ਤੈਥੋਂ ਫੇਰ ਮਾਫੀ ਮੰਗਦਾ ਵੀ ਜਿੰਨੀ ਮਿਹਨਤ ਤੂੰ ਕਰਦਾ ਵੀ ਮੈਂ ਉਹਦਾ ਪੂਰਾ ਮੁੱਲ ਤੈਨੂੰ ਨਹੀਂ ਦੇ ਰਿਹਾ। ਤਾਂ ਕਿਸਾਨ ਨੇ ਉਹਨੂੰ ਕਿਹਾ, ਕਹਿੰਦਾ ਵੀ ਮੈਨੂੰ ਪਤਾ ਵੀ ਕੋਈ ਗੱਲ ਨਹੀਂ, ਕਹਿੰਦਾ ਤੂੰ ਫਿਕਰ ਨਾ ਕਰ, ਮੈਨੂੰ ਸਭ ਪਤਾ, ਕਹਿੰਦਾ ਵੀ ਤੇਰੇ ਵਿੱਚ ਤੇੜ ਆ, ਜਿਹੜਾ ਪਾਣੀ ਆ ਉਹ ਅੱਧਾ ਰਹਿ ਜਾਂਦਾ। ਮੈਂ ਕਹਿੰਦਾ ਕੱਲ੍ਹ ਤੈਨੂੰ ਇਸੇ ਲਈ ਕਿਹਾ ਸੀ ਵੀ ਤੂੰ ਰਸਤੇ 'ਚ ਆਉਂਦੇ ਫੁੱਲਾਂ ਵੱਲ ਵੇਖੀਂ। ਤਾਂ ਕਹਿੰਦਾ ਵੀ ਮੈਨੂੰ ਲੱਗਦਾ ਵੀ ਤੂੰ ਜਿਹੜੇ ਨਜ਼ਰੀਏ ਨਾਲ ਮੈਂ ਤੈਨੂੰ ਕਿਹਾ ਸੀ, ਉਸ ਨਜ਼ਰੀਏ ਨਾਲ ਤੂੰ ਫੁੱਲਾਂ ਵੱਲ ਨਹੀਂ ਵੇਖਿਆ। ਘੜਾ ਕਹਿੰਦਾ ਕਿਵੇਂ?
ਉਹ ਕਹਿੰਦਾ ਵੀ ਤੇਰੇ ਵਿੱਚ ਤੇੜ ਆ, ਮੈਨੂੰ ਪਤਾ, ਇਸ ਤੇੜ ਕਰਕੇ ਤੇਰੇ ਵਿੱਚੋਂ ਪਾਣੀ ਕਹਿੰਦਾ ਸਿੰਮਦਾ ਰਹਿੰਦਾ ਤੇ ਉਹ ਜਿੱਥੋਂ ਜਿੱਥੋਂ ਦੀ ਆਪਾਂ ਆਉਣੇ ਆ, ਉਸ ਧਰਤੀ ਦੇ ਉੱਪਰ ਕਹਿੰਦਾ ਪਾਣੀ ਡਿੱਗਣ ਕਰਕੇ ਉਹ ਧਰਤੀ ਹੈ ਜਿਹੜੀ ਉਹ ਸਿੱਲੀ ਰਹਿੰਦੀ ਹੈ, ਨਮੀ ਰਹਿੰਦੀ ਹੈ, ਉਹਦੇ ਵਿੱਚ ਗਿੱਲ ਰਹਿੰਦੀ ਹੈ। ਤੇ ਮੈਂ ਕਹਿੰਦਾ ਸਾਰੇ ਰਸਤੇ ਦੇ ਵਿੱਚ ਉੱਥੇ ਫੁੱਲਾਂ ਦੇ ਬੀਜ ਸੀ ਜਿਹੜੇ ਉਹ ਬਖੇਰਤੇ ਸੀ ਤੇ ਉਹ ਬਖੇਰੇ ਫੁੱਲ ਤਾਂ ਮੈਂ ਤੇਰੇ ਵਾਲੇ ਪਾਸੇ ਸੀ, ਕਿਉਂਕਿ ਤੇਰੇ ਵਾਲੇ ਪਾਸੇ ਗਿੱਲ ਰਹਿੰਦੀ ਸੀ, ਇੱਧਰ ਹੀ ਉੱਗਰਨੇ ਸੀ। ਦੂਜੇ ਘੜੇ ਵਾਲੇ ਪਾਸੇ ਤਾਂ ਕਹਿੰਦਾ ਤੂੰ ਦੇਖਿਆ ਹੀ, ਉਹਦੇ ਵਾਲੇ ਪਾਸੇ ਕੋਈ ਫੁੱਲ ਨਹੀਂ, ਵੀ ਉਹਦੇ ਪਾਸੇ ਕੋਈ ਵੀ ਫੁੱਲ ਆ ਜਿਹੜਾ ਉਹ ਉੱਗੇ ਹੀ ਨਹੀਂ ਤੇ ਨਾ ਹੀ ਉੱਧਰ ਮੈਂ ਬੀਜ ਸਿੱਟਣੇ ਸੀ। ਕਿਉਂ ਸਿੱਟਦਾ? ਕਿਉਂਕਿ ਉਹ ਪਾਸਾ ਹੀ ਸੁੱਕਾ ਸੀ, ਖੁਸ਼ਕ ਸੀ। ਕਹਿੰਦਾ ਵੀ ਤੂੰ ਜਿਹੜੇ ਨਜ਼ਰੀਏ ਨਾਲ ਦੇਖਦਾ, ਮੈਂ ਉਸ ਨਜ਼ਰੀਏ ਨਾਲ ਤੈਨੂੰ ਨਹੀਂ ਦੇਖਦਾ, ਕਿਉਂਕਿ ਮੈਨੂੰ ਪਤਾ ਵੀ ਤੇਰੇ ਵਿੱਚ ਕਮੀ ਆ। ਪਰ ਮੈਂ ਕਹਿੰਦਾ ਤੇਰੀ ਉਸ ਕਮੀ ਨੂੰ ਨਹੀਂ ਦੇਖਦਾ, ਮੈਂ ਉਸ ਕਮੀ ਨੂੰ ਅੱਗੇ ਖਾਸੀਅਤ ਦੇ ਵਿੱਚ, ਮਤਲਬ ਤੇਰੀ ਖਾਸੀਅਤ ਦੇ ਤੌਰ ਤੇ ਵੇਖਿਆ। ਮੈਨੂੰ ਪਤਾ ਸੀ ਵੀ ਪਾਣੀ ਰੋਜ਼ ਸਿੰਮਦਾ, ਮੈਂ ਘੜਾ ਵੀ ਬਦਲ ਸਕਦਾ ਸੀ, ਪਰ ਮੈਂ ਉਹ ਨਹੀਂ ਬਦਲਿਆ, ਕਿਉਂਕਿ ਮੈਨੂੰ ਪਤਾ ਸੀ ਵੀ ਜਿੱਥੇ ਜਿੱਥੇ ਫੁੱਲ ਬੀਜ ਬੀਜੇ ਆ ਤੇ ਉਹਨਾਂ ਦੇ ਉੱਪਰ ਰੋਜ਼ਾਨਾ ਉਹਨਾਂ ਨੂੰ ਪਾਣੀ ਵੀ ਚਾਹੀਦਾ, ਤੇ ਜਦੋਂ ਆਪਾਂ ਆਉਣੇ ਆ ਕਹਿੰਦਾ ਓਨਾ ਕੁ ਪਾਣੀ ਉਹਨਾਂ ਫੁੱਲਾਂ ਦੇ ਉੱਪਰ, ਬੀਜਾਂ ਦੇ ਉੱਪਰ ਪੈਂਦਾ ਰਹਿੰਦਾ ਤੇ ਉਹ ਬੀਜ ਪੁੰਗਰੇ ਤਾਂ ਉਹਨਾਂ ਦੇ ਜਿਹੜੇ ਫੁੱਲ ਆ ਬਣੇ ਆ। ਹੁਣ ਕਹਿੰਦਾ ਇਹਨਾਂ ਫੁੱਲਾਂ ਨਾਲ ਰੋਜ਼ਾਨਾ ਮੈਂ ਆਪਦੇ ਮਤਲਬ ਪਰਮਾਤਮਾ ਨੂੰ, ਜਿਹਨੂੰ ਮੰਨਦਾ, ਦੇਵੀ ਦੇਵਤਾ ਨੂੰ, ਉਹਨਾਂ ਨੂੰ ਵੀ ਇਹ ਫੁੱਲ ਚੜ੍ਹਾਉਣਾ ਤੇ ਆਪਦੇ ਘਰ ਦੇ ਵਿੱਚ ਕਹਿੰਦਾ ਮੈਂ ਖੁਸ਼ਬੂ ਦੇ ਲਈ, ਘਰ ਨੂੰ ਸਜਾਉਣ ਲਈ ਵੀ ਇਹਨਾਂ ਫੁੱਲਾਂ ਦੀ ਵਰਤੋਂ ਕਰਦਾ। ਤਾਂ ਕਰਕੇ ਕਹਿੰਦਾ ਵੀ ਉਸ ਬੰਦੇ ਦੇ ਸੋਚਣ ਦਾ ਨਜ਼ਰੀਆ ਸੀ ਵੀ ਜੇ ਤਾਂ ਉਹ ਘੜੇ ਵੱਲ, ਘੜੇ ਨੂੰ ਮਤਲਬ ਨੈਗੇਟਿਵ ਨਿਗਾਹ ਨਾਲ ਦੇਖਦਾ ਤਾਂ ਉਹਦੇ ਵਿੱਚ ਘੜੇ ਦੀ ਉਹਨੂੰ ਕਮੀਆਂ ਹੀ ਦਿਸਣੀਆਂ ਸੀ ਵੀ ਇਹ ਅੱਧਾ ਪਾਣੀ ਡੋਲ੍ਹ ਦਿੰਦਾ ਜਾਂ ਪਾਣੀ ਪੂਰਾ ਘਰੇ ਨਹੀਂ ਆਉਂਦਾ, ਹੈ ਨਾ। ਪਰ ਉਹਨੇ ਉਹਦੀ ਕਮੀ ਨੂੰ, ਯਾਨੀ ਕਿ ਨੈਗੇਟਿਵਿਟੀ ਨੂੰ ਵੀ ਪੋਜ਼ੀਟਿਵਿਟੀ ਦੇ ਵਿੱਚ ਬਦਲ ਕੇ ਵੇਖਿਆ, ਯਾਨੀ ਕਿ ਉਸ ਦੀ ਉਸੇ ਕਮੀ ਤੋਂ ਵੀ ਉਹਨੇ ਕੰਮ ਲਿਆ, ਯਾਨੀ ਕਿ ਰਸਤੇ ਦੇ ਵਿੱਚ ਬੀਜ ਬਖੇਰੇ ਤਾਂ ਉਹਨਾਂ ਦੇ ਉਹ ਬੀਆਂ ਤੋਂ ਫੁੱਲ ਬਣ ਕੇ ਉਹਨਾਂ ਦੇ ਰੋਜ਼ਾਨਾ ਉਹਦੇ ਰਸਤੇ ਨੂੰ ਤੇ ਉਹਦੇ ਘਰ ਨੂੰ ਮਹਿਕਾਉਂਦੇ ਰਹੇ।